ਹਾਂਜੀ ਦਰਸ਼ਕੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਿਊ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ Talwandi Sabo ਟਰੈਕਟਰ ਮੰਡੀ ਤੇ ਅੱਜ ਤੁਹਾਨੂੰ ਆਪਾਂ ਸ਼ਾਨਦਾਰ ਤੋਂ ਸ਼ਾਨਦਾਰ ਟਰੈਕਟਰ ਦਿਖਾਉਣ ਵਾਲੇ ਹਾਂ। ਤੇ ਆਪਣੇ ਕੋਲ ਹੈਗਾ ਇੰਡੋ ਫਾਰਮ ਟਰੈਕਟਰ ਤੇ ਤੁਸੀਂ ਇਸ ਦੇ ਟਾਇਰ ਵਗੈਰਾ ਤਾਂ ਦੇਖ ਹੀ ਸਕਦੇ ਹੋ ਹਨਾ। ਤੇ ਇਹਦੀ ਕੀਮਤ ਹੈਗੀ 4,85,000 ਤੇ ਮਾਡਲ ਹੈਗਾ 2022 ਮਾਡਲ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਬਿਲਕੁਲ ਓਕੇ ਆ ਜੀ ਹਨਾ। ਇੰਜਨ ਵਗੈਰਾ ਬਿਲਕੁਲ ਓਕੇ ਹੈ, ਸ਼ੋਅ ਦਾ ਰੰਗ ਵਗੈਰਾ ਬਿਲਕੁਲ ਹੀ ਨਹੀਂ ਪੱਟਿਆ ਗਿਆ। ਤੇ ਇੱਧਰ ਦੇਖ ਸਕਦੇ ਹੋਗੇ ਆਇਸ਼ਰ 241, ਇਹਦੀ ਕੀਮਤ ਹੈਗੀ ਜੀ 3,15,000 ਤੇ ਮਾਡਲ ਹੈਗਾ 2021 ਮਾਡਲ ਹੈ ਜੀ। ਠੀਕ ਹੈ ਜੀ, ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਤੇ ਟਾਇਰ ਹੈਗੇ ਕੋਈ 80 ਪੈਸੇ। ਤੇ ਅੱਗੇ ਦੇਖ ਸਕਦੇ ਹੋ 855 ਤੇ ਲੱਖੂ ਦਾ ਡੈਕ ਲੱਗਿਆ ਹੋਇਆ ਹੈਗਾ, ਹੁੱਡ ਲੱਗੇ ਹੋਏ ਹੈ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਪੂਰਾ ਸ਼ਾਨਦਾਰ ਟਰੈਕਟਰ ਹੈ, 80 ਪੈਸੇ ਟਾਇਰ ਹੈ ਜੀ। ਤੇ ਇੰਜਨ ਵਗੈਰਾ ਦੇਖ ਸਕਦੇ ਹੋ ਬਿਲਕੁਲ ਓਕੇ ਹੈ ਜਮਾ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਤੇ ਇਹਦੀ ਕੀਮਤ ਹੈਗੀ ਹੈ 7,25,000 ਤੇ ਮਾਡਲ ਹੈਗਾ 2021 ਮਾਡਲ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਅੱਗੇ ਆ ਜਾਂਦੇ DI 60 Sonalika, ਠੀਕ ਹੈ ਜੀ। ਤੇ ਇਸ ਦੀ ਕੀਮਤ ਹੈਗੀ ਹੈ ਜੀ 2,98,000 ਤੇ ਮਾਡਲ ਹੈਗੇ 2009 ਮਾਡਲ ਹੈ, ਠੀਕ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, 70 ਪੈਸੇ ਟਾਇਰ ਹੈ ਜੀ, ਠੀਕ ਹੈ ਜੀ। ਅੱਗੇ ਆ ਜਾਂਦਾ ਆਪਣੇ ਕੋਲ 855, 80 ਕੁ ਪੈਸੇ ਟਾਇਰ ਹੈ ਤੇ ਸੀਟ ਤੋਂ ਕਵਰ ਵੀ ਨਹੀਂ ਲਿਆ, ਸਾਈਡ ਗੇਅਰ ਹੈ ਜੀ, ਠੀਕ ਹੈ, 3 ਸਪੀਡ ਹੈ, ਠੀਕ ਹੈ ਜੀ। ਤੇ PB03 ਇਹਦਾ ਨੰਬਰ ਹੈ ਜੀ। ਕੀਮਤ ਹੈਗੀ ਇਹਦੀ ਜੀ 7,95,000, ਮਾਡਲ ਹੈਗਾ 2022 ਮਾਡਲ ਹੈ ਜੀ। ਤੁਸੀਂ ਦੇਖ ਹੀ ਸਕਦੇ ਹੋ, ਜਮਾ ਨਵਾਂ ਟਰੈਕਟਰ ਖੜਾ ਜੀ, ਠੀਕ ਜੀ। ਅੱਗੇ ਆ ਜਾਂਦਾ ਜੀ ਨਿਊ ਹਾਲੈਂਡ 3630 ਸੁਪਰ ਪਲੱਸ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਅੱਗੇ ਟੈਂਕੀ ਵਗੈਰਾ ਦਿੱਤੀ ਹੋਈ ਹੈ, ਠੀਕ ਹੈ, ਵੇਟ ਹੈਗਾ ਜੀ, ਪੂਰੀ ਸ਼ਾਨਦਾਰ ਹੈ, ਇਹਦੀ ਵੀ ਲੁੱਕ ਹੈ। ਤੇ ਤੁਸੀਂ ਦੇਖ ਸਕਦੇ ਹੋ ਕੋਈ ਡੈਂਟ ਪੇਂਟ ਨਹੀਂ ਹਨਾ, ਮੰਨ ਲਓ ਪੂਰਾ ਵਧੀਆ ਕਲਰ ਹੈ, ਉਵੇਂ ਦਾ ਪਿਆ ਹੈ। ਤੇ ਇਹ ਹੈਗਾ ਮਾਡਲ 2019 ਮਾਡਲ ਹੈ, 6,25,000 ਇਹਦੀ ਕੀਮਤ ਹੈ ਜੀ। ਬਾਕੀ ਤੁਸੀਂ ਟਾਇਰ ਵਗੈਰਾ ਦੇਖ ਹੀ ਸਕਦੇ ਹੋ, ਸਾਈਡ ਗੇਅਰ ਟਰੈਕਟਰ ਹੈ, 3 ਸਪੀਡ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਆ ਗਿਆ ਜੀ ਆਪਣਾ ਸੋਨਾਲੀਕਾ 750, ਠੀਕ ਹੈ ਜੀ। ਤੇ ਇਸ ਦੀ ਕੀਮਤ ਹੈਗੀ 3,90,000 ਇਹਦੀ ਕੀਮਤ ਹੈ, ਮਾਡਲ ਹੈ 2011 ਮਾਡਲ ਹੈ ਜੀ, ਠੀਕ ਹੈ ਜੀ। ਤੇ ਸੋਨਾਲੀਕਾ ਇੰਟਰਨੈਸ਼ਨਲ ਹੈ ਜੀ, ਸਾਈਡ ਗੇਅਰ ਹੈ, ਠੀਕ ਹੈ ਜੀ। ਤੇ ਕੰਡੀਸ਼ਨ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ। ਇੱਧਰ ਆ ਜਾਂਦਾ 241, ਠੀਕ ਹੈ, 1992 ਮਾਡਲ ਹੈ, 95,000 ਇਹਦੀ ਕੀਮਤ ਹੈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋਗੇ, ਬਿਨਾਂ ਛਤਰੀ ਤੋਂ ਹੈ, ਕੰਡੀਸ਼ਨ ਦੇਖ ਸਕਦੇ ਹੋ ਜੀ, ਤੁਹਾਡੇ ਮੂਹਰੇ ਹੈ ਟਰੈਕਟਰ, ਠੀਕ ਹੈ। ਤੇ ਇੱਧਰ ਆ ਜਾਂਦਾ ਅਰਜਨ 555 DI, ਠੀਕ ਹੈ ਜੀ। ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਓਕੇ ਹੈ, ਸਾਈਡ ਗੇਅਰ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਹਦੀ ਕੀਮਤ ਹੈਗੀ 3,95,000 ਇਹਦੀ ਕੀਮਤ ਹੈ ਜੀ, 2011 ਮਾਡਲ ਹੈ। ਬਾਕੀ ਤੁਸੀਂ ਦੇਖ ਸਕਦੇ ਹੋ।
ਅੱਗੇ ਆ ਜਾਂਦਾ ਜੀ ਸੋਨਾਲੀਕਾ DI 60 super, ਠੀਕ ਹੈ ਜੀ। ਇਹਦੀ ਕੀਮਤ ਹੈਗੀ 3,85,000 ਇਹਦੀ ਕੀਮਤ ਹੈ। 2013 ਮਾਡਲ ਟਰੈਕਟਰ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਟਰੈਕਟਰ ਹੈ ਜੀ, ਠੀਕ ਹੈ। ਪੂਰਾ ਸ਼ਾਨਦਾਰ ਇਹਦੀ ਲੁੱਕ ਹੈ ਜੀ, ਠੀਕ ਹੈ। ਤੇ ਇੱਧਰ ਆ ਜਾਂਦਾ ਨਿਊ ਹਾਲੈਂਡ TX 3630, ਠੀਕ ਹੈ ਜੀ। ਇਹਦੀ ਕੀਮਤ ਹੈਗੀ 4,65,000, 2009 ਮਾਡਲ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਵਗੈਰਾ ਬਿਲਕੁਲ ਓਕੇ ਹੈ, ਇੰਜਨ ਵਗੈਰਾ ਵੀ ਓਕੇ ਹੈ। ਤੇ ਇਹਨਾਂ ਕੋਈ ਵੀ ਟਰੈਕਟਰ, ਜੇ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤਾਂ ਆਪਾਂ ਸਕਰੀਨ ਦੇ ਉੱਤੇ ਬਾਈਆਂ ਦਾ ਨੰਬਰ ਦੇ ਦਾਂਗੇ। ਤੇ ਕੋਈ ਵੀ ਟਰੈਕਟਰ ਜਿਹੜਾ ਤੁਹਾਨੂੰ ਪਸੰਦ ਆਉਂਦਾ, ਉਹਦੇ ਬਾਰੇ ਬਾਈਆਂ ਤੋਂ ਪੁੱਛ ਲਿਓ ਤੇ ਆਪਾਂ ਸਕਰੀਨ ਦੇ ਉੱਤੇ ਨੰਬਰ ਬਾਈਆਂ ਦਾ ਤੁਹਾਨੂੰ ਜ਼ਰੂਰ ਦਵਾਂਗੇ ਜੀ।